ਸਿੱਖ ਵਿਦਿਅਕ ਬੋਰਡ ਕਿਉਂ?
ਮੈਂ ਦੱਸਦਾ ਹੁਣ ਕੀ ਹੈ ਕਿ ਕੁਝ ਸਕੂਲ ਨੇ ਬਹੁਤ ਵਧੀਆ ਚੱਲ ਰਹੇ
ਜੀ।
ਸਕੂਲ, ਸੀਬੀਐਸਈ ਨਾਲ, ਆਈਸੀਐਸਈ ਨਾਲ, ਪੰਜਾਬ ਬੋਰਡ ਦੇ ਨਾਲ ਜਾਂ ਬਾਕੀ ਸਟੇਟਾਂ 'ਚ ਆਪਣੇ ਸਟੇਟ ਬੋਰਡਸ ਦੇ ਨਾਲ ਵੀ ਸਕੂਲ ਹੈਗੇ ਨੇ।
ਜੀ।
ਹੁਣ ਸਿੱਖ ਵਿਦਿਅਕ ਬੋਰਡ, ਪਹਿਲੀ ਗੱਲ ਤੇ ਹੈ ਕਿ ਅਸੀਂ ਇਹਨੂੰ ਜਦੋਂ ਸਿੱਖ ਵਿਦਿਅਕ ਫਾਊਂਡੇਸ਼ਨ ਬਣਾ ਕੇ ਤੇ ਇੱਥੇ ਕੰਮ ਸ਼ੁਰੂ ਕੀਤਾ ਤੇ ਸਾਡਾ ਸੁਪਨਾ ਸੀ ਸਿੱਖ ਵਿਦਿਅਕ ਬੋਰਡ ਤੱਕ ਲੈ ਕੇ ਜਾਣਾ।
ਜੀ।
ਅਸੀਂ ਸਿੱਖ ਵਿਦਿਅਕ ਬੋਰਡ ਰਾਹੀਂ ਜਿਹੜੇ ਸਿੱਖ ਸਕੂਲ ਬਿਲੋ ਐਵਰੇਜ ਨੇ
ਜੀ ਸਿੱਖ ਸਕੂਲ ਤੋਂ ਕੀ ਭਾਵ ਸਮਝਦੇ?
ਉਹਨਾਂ ਨੂੰ ਮੈਂ ਮੈਂ ਸਿੱਖ ਸਕੂਲ ਤੋਂ ਭਾਵ ਸਮਝਦਾ ਗੁਰੂ ਨਾਨਕ ਸਕੂਲ, ਗੁਰੂ ਅਮਰਦਾਸ ਪਬਲਿਕ ਸਕੂਲ।
ਜੀ।
ਮੈਂ ਮੈਂ ਸਿੱਖ ਅ, ਉਹਦੇ ਤੋਂ ਸਮਝਦਾ ਅਕਾਲ ਪੁਰਖ ਕੀ ਫੌਜ ਦਾ ਸਕੂਲ, ਭਾਈ ਗੁਰਦਾਸ ਜੀ ਦੇ ਨਾਂ ਤੇ ਸਕੂਲ, ਬੜੇ ਸਾਰੇ ਇਦਾਂ ਦੇ ਸਕੂਲ ਨੇ।
ਜੀ। ਜੀ। ਜੀ।
ਕਈ ਆਰਗੇਨਾਈਜੇਸ਼ਨਸ ਚਲਾ ਰਹੀਆਂ, ਕਈ ਇੰਡੀਵਿਜੂਅਲਸ ਚਲਾ ਰਹੇ ਨੇ, ਹੈਨਾ, ਕਈ ਗੁਰਦੁਆਰਿਆਂ ਨਾਲ ਅਟੈਚ ਨੇ ਤੇ ਉਹ ਸਾਰੇ ਉਹ ਸਕੂਲ।
ਜੀ।
ਈਵਨ ਮੇਰਾ ਇਹਦੇ 'ਚ ਮੈਂ ਇੱਥੇ ਇਹ ਨਹੀਂ ਕਹਿ ਰਿਹਾ ਕਿ ਜਿਹੜਾ ਸਕੂਲ ਕਿਸੇ ਹੋਰ ਨਾਂ ਤੇ ਹੈ ਤੇ ਉਹ ਸਾਡੇ ਨਾਲ ਨਾ ਜੁੜੇ ਤੇ ਅਸੀਂ ਉਹਨੂੰ ਉਹਨੂੰ ਉਹਦੇ ਤੇ ਲਈ ਮਦਦ ਨਹੀਂ ਕਰਾਂਗੇ, ਅਸੀਂ ਉਹਦੇ ਉਹਦਾ ਵੀ ਸਟੈਂਡਰਡ ਅਪਲਿਫਟ ਕਰਾਂਗੇ।
Affiliation ਨਾਲ, ਜੀ। ਨਹੀਂ, ਅੱਗੇ ਮੇਰਾ ਸਵਾਲ ਹੈ ਕਿ ਸਿੱਖ ਵਿਦਿਅਕ ਬੋਰਡ ਦਾ ਸਿਲੇਬਸ ਕੀ ਹੈ?
ਨਹੀਂ, ਮੈਂ ਉਹਦੇ ਤੇ ਆ ਰਿਹਾ।
ਕਿਉਂਕਿ ਊੜਾ ਐੜਾ ਸਭ ਨੇ ਪੜਿਆ ਔਰ ਪੰਜਾਬੀ ਸਭ ਪੜ੍ਹਦੇ ਨੇ, ਤੇ ਸਿੱਖ ਵਿਦਿਅਕ ਬੋਰਡ ਤੇ ਕੀ ਦਿਓਗੇ ਤੁਸੀਂ?
ਨਹੀਂ, ਮੈਂ ਉਹਦੇ ਤੇ ਆ ਰਿਹਾ। ਅਸੀਂ ਸਿੱਖ ਵਿਦਿਅਕ ਬੋਰਡ, ਪਹਿਲੀ ਗੱਲ ਤੇ ਹੈਗੀ ਹੈ ਕਿ ਇੱਥੋਂ ਤੁਸੀਂ ਇਹ ਸਮਝੋ ਕਿ ਅਸੀਂ ਇਹਦਾ ਨਾ ਇਹਦੀ ਜੇ ਮੈਂ ਵਨ ਲਾਈਨ ਏਜੰਡਾ ਬਣਾਉਣਾ ਹੋਵੇ ਤੇ ਉਹ ਹੈ ਕਿ ਐਜੂਕੇਸ਼ਨ ਸਟੈਂਡਰਡਸ ਨੂੰ ਅਪਲਿਫਟ ਕਰਨਾ ਸਕੂਲ ਦੇ ਵਿੱਚ।
ਜੀ।
ਤੁਸੀਂ ਸਵਾਲ ਪੁੱਟ ਕੀਤਾ ਸੀ ਕਿ ਸੀਬੀਐਸਈ ਤੇ ਆਈਸੀਐਸਈ ਵੀ ਤਾਂ ਕਰ ਰਹੇ ਨੇ।
ਜੀ। ਜੀ।
ਹੁਣ ਸਾਰੇ ਸਕੂਲ ਸੀਬੀਐਸਈ ਨਾਲ ਅਟੈਚ ਨਹੀਂ ਨੇ, ਪਰ ਸਾਰੇ ਸਕੂਲ ਸੀਬੀਐਸਈ ਨਾਲ ਅਟੈਚ ਵੀ ਕਈ ਵਾਰੀ ਉਸ ਸਟੈਂਡਰਡ ਦੇ ਉੱਤੇ ਉਹਨਾਂ ਦੀ ਆਊਟਪੁੱਟ ਨਹੀਂ ਹੈ।
ਬਿਲਕੁਲ, ਉਹ ਤੇ ਆਪਣੇ ਆਪਣੇ ਸਕੂਲ ਦੀ ਪਰਫਾਰਮੈਂਸ ਹੈ ਨਾ।
ਠੀਕ ਹੈ। ਪਰਫਾਰਮੈਂਸ ਹੈ। ਹੁਣ ਅਸੀਂ ਅਸੀਂ ਕੀ ਕਰਾਂਗੇ, ਇਹਦੇ ਦੋ ਪੱਖ ਚੱਲਣਗੇ ਸਿੱਖ ਵਿਦਿਅਕ ਬੋਰਡ ਦੇ। ਇੱਕ ਤੇ ਹੈ ਕਿ ਅਸੀਂ ਸਰਕਾਰ ਨਾਲ ਹੁਣ ਇਸ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਰਾਬਤਾ ਕਰਾਂਗੇ ਕਿ ਇਹਨੂੰ ਤੁਸੀਂ ਰੈਕਗਨਾਈਜ਼ ਕਰੋ ਸਾਡੇ ਬੋਰਡ ਨੂੰ।
ਨਹੀਂ, ਬੋਰਡ 'ਚ ਹੈ ਕੀ ਹੈ ਪਹਿਲੇ ਤਾਂ?
ਮੈਂ ਉਹਦੇ ਧਿਆਨ ਆ।
ਬੋਰਡ 'ਚ।
ਦੂਜਾ, ਉਹਦੇ ਤੇ ਅਸੀਂ ਇਹ ਕਰਾਂਗੇ, ਇਮੀਡੀਏਟ ਅਸੀਂ ਸਕੂਲਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਨਾਲ ਜੁੜੋ ਤੇ ਅਸੀਂ ਤੁਹਾਨੂੰ ਉਹਦੇ 'ਚ ਅਸੀਂ ਪਹਿਲਾ ਕੰਮ ਸਾਡਾ ਕੀ ਹੈ? ਪਹਿਲਾ ਕੰਮ ਹੈ ਕਿ ਅਸੀਂ ਟੀਚਰਸ ਦੀ ਜਿਹੜੀ ਹੈ ਉਹ ਟ੍ਰੇਨਿੰਗ ਪ੍ਰੋਗਰਾਮਸ ਚਲਾਵਾਂਗੇ। ਅੱਜ ਤੁਸੀਂ ਦੇਖੋ, ਵਿੱਦਿਆ ਜਿਹੜੀ ਹੈ ਉਹ ਗੁਰੂ ਨਾਨਕ ਸਾਹਿਬ ਦੇ ਜ- ਕੋਲੋਂ ਜੇ ਤੁਸੀਂ ਪੁੱਛੋ ਨਾ ਕਿ ਵਿੱਦਿਆ ਕਿਹੜੀ, ਇਹਦਾ ਕੀ ਅਸਰ ਹੈ, ਤੇ ਉਹ ਕਹਿਣਗੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਜੀ। ਜੀ। ਬਿਲਕੁਲ।
ਕਿ ਜੇ ਤੁਸੀਂ ਵਿੱਦਿਆ ਨੂੰ ਵਿਚਾਰਦੇ ਹੋ, ਉਹਨੂੰ ਪੜ੍ਹਦੇ ਹੋ, ਸਮਝਦੇ ਹੋ ਤੇ ਉਹ ਪਰਉਪਕਾਰੀ ਬਣਨਾ ਚਾਹੀਦਾ ਬੰਦਾ।
ਬਿਲਕੁਲ।
ਠੀਕ ਹੈ, ਕਿਸੇ ਨੂੰ ਦੇਣ ਵਾਲਾ, ਕਿਸੇ ਦੀ ਰੋਟੀ ਖੋਹਣ ਵਾਲਾ ਨਾ ਹੋਵੇ, ਉਹ ਦੁਨੀਆ ਦਾ ਭਲਾ ਕਰਨ ਵਾਲਾ ਹੋਵੇ, ਵਾਤਾਵਰਣ ਦਾ ਭਲਾ ਕਰਨ ਵਾਲਾ ਹੋਵੇ। ਇਹਨੂੰ ਜੇ ਤੁਸੀਂ ਇਨ ਟੋਟੋ ਸਮਝਦੇ ਹੋ।
ਨਹੀਂ, ਇਹ ਤੇ ਆਲਰੇਡੀ ਡਿਸਕ੍ਰਾਈਬਡ ਹੈ।
ਨਹੀਂ, ਹੁਣ ਇੱਥੇ ਅਸੀਂ ਇਹ ਇਹ
ਅਸੀਂ ਇਹਦੇ ਵਿੱਚ ਇਹ ਤੇ ਆਲਰੇਡੀ ਡਿਸਕ੍ਰਾਈਬ ਹੋ ਚੁੱਕਾ ਹੈ।
ਨਹੀਂ, ਇਹ ਪਹੁੰਚਦਾ ਨਹੀਂ ਹੈ ਨਾ ਜੀ।
ਹੂੰ।
ਇਹ ਇਹ ਸਾਡੇ ਐਜੂਕੇਸ਼ਨ ਸਿਸਟਮ 'ਚ ਹੁਣ ਸਾਡੀ ਐਜੂਕੇਸ਼ਨ ਕੀ ਕਰ ਰਹੀ ਹੈ?
ਜੀ।
ਉਹ ਮਟੀਰੀਅਲਿਸਟਿਕ ਬੰਦੇ ਬਣਾ ਰਹੀ ਹੈ, ਜੌਬਸ ਲਈ ਬੰਦੇ ਬਣਾ ਰਹੀ ਹੈ।
ਜੀ।
ਸਾਰੇ ਸੰਸਾਰ ਦਾ।
ਤੁਸੀਂ ਦੇਖੋ ਕਿ ਜੇ ਮੰਨ ਲਓ ਐਟਮ ਬੰਬ ਹੀਰੋਸ਼ੀਮਾ ਨਾਗਾਸਾਕੀ ਤੇ ਸੁੱਟਿਆ ਗਿਆ, ਠੀਕ ਹੈ ਜੀ, ਹੁਣ ਉਹ ਜਿਹੜੇ ਬੰਬ ਨੇ ਉਹ ਬਣਾਉਣ ਵਾਲੇ ਬੰਦੇ ਨੇ ਇਹ ਸੋਚਿਆ ਹੁੰਦਾ ਕਿ ਇਹਦਾ ਮਿਸਯੂਜ਼ ਹੋ ਸਕਦਾ ਜਾਂ ਸੁੱਟਣ ਵਾਲਾ ਹੀ ਰੁਕ ਜਾਂਦਾ ਜੇ ਉਹ ਪਰਉਪਕਾਰੀ ਹੁੰਦਾ, ਹੈਨਾ, ਤੇ ਅੱਜ ਗੱਲ ਕੁਝ ਹੋਰ ਹੁੰਦੀ।
ਹੂੰ ਜੀ। ਹੂੰ ਜੀ, ਜੀ, ਬਿਲਕੁਲ।
ਠੀਕ ਹੈ, ਇਹਦਾ ਮਤਲਬ ਹੈ ਕਿ ਉਹਦੀ ਜਿਹੜੀ ਐਜੂਕੇਸ਼ਨ ਸੀਗੀ ਉਹਦੇ 'ਚ ਮਟੀਰੀਅਲਿਸਟਿਕ ਗੱਲ ਸੀ ਸਿਰਫ।
ਜੀ।
ਹੁਣ ਅਸੀਂ ਉਹ ਐਜੂਕੇਸ਼ਨ ਦੇ ਵਿੱਚ ਜਦੋਂ ਟ੍ਰੇਨਿੰਗਸ ਕਰਾਂਗੇ, ਉਹਦੇ 'ਚ ਸਬਜੈਕਟ ਟ੍ਰੇਨਿੰਗਸ ਤੇ ਹੈਗੀਆਂ, ਲੇਕਿਨ ਉਹ ਟ੍ਰੇਨਿੰਗਸ ਇਦਾਂ ਦੀਆਂ ਕਰਾਂਗੇ ਕਿ ਉਹਦੇ 'ਚ ਉਹਨਾਂ ਦੇ ਅੰਦਰ ਪਰਉਪਕਾਰੀ ਬਿਰਤੀ ਆਵੇ।
ਹੂੰ
ਤੇ ਜਿਹੜਾ ਗੁਰਬਾਣੀ ਹੀ ਕਹਿੰਦੀ ਹੈ, ਪੜਿਆ ਮੂਰਖ ਆਖੀਏ ਜਿਤ ਲਬ ਲੋਭ ਹੰਕਾਰਾ, ਕਿ ਉਹ ਪੜਿਆ ਵੀ ਮੂਰਖ ਹੈ ਜਿਹਨੂੰ ਲਬ ਲੋਭ ਤੇ ਹੰਕਾਰ ਹੈ।
ਹੂੰ
ਹੁਣ ਤੁਸੀਂ ਇਹਨੂੰ ਸਮਾਜ ਦੇ ਨਾਲ ਤੁਲਨਾ ਕਰਕੇ ਵੇਖ ਲਓ ਕਿ ਅਸੀਂ ਪੜ੍ਹੇ ਲਿਖੇ ਤੁਹਾਨੂੰ ਬਹੁਤ ਮਿਲਣਗੇ, ਪਰ ਪਰਉਪਕਾਰੀ ਬਿਰਤੀ ਵਾਲੇ ਘੱਟ ਮਿਲਣਗੇ।
ਜੀ। ਹੂੰ
ਤੇ ਉੱਥੇ ਹੁਣ ਵਿਦਿਅਕ ਬੋਰਡ ਇਹ ਇਨਫਿਊਜ਼ ਕਰਨ ਦੀ ਕੋਸ਼ਿਸ਼ ਕਰੇਗਾ, ਸਿੱਖ ਵਿਦਿਅਕ ਬੋਰਡ ਟੀਚਰਸ ਦੇ ਅੰਦਰ, ਕਿ ਉਹ ਬੱਚਿਆਂ ਨੂੰ ਇਸ ਬਿਰਤੀ ਨਾਲ ਪੜ੍ਹਾਉਣ।
ਨਹੀਂ।